ਬਾਈ ਜੀ, ਅਸੀਂ 3 ਕਿੱਲੇ ਵੱਢੇ ਆ, ਟਰਾਲੀ 11 ਫੁੱਟੀ 6.5 ਆ, ਦੇਖ ਲਓ, ਫੁੱਲ ਭਰ ਗਈ ਜਮਾਂ। ਬਾਕੀ ਤੁਸੀਂ ਦੇਖ ਲਿਓ, ਝਾੜ ਜਿਹੜਾ ਵੀ ਨਿਕਲੂਗਾ ਤਕਰੀਬਨ 60 ਪਲੱਸ ਹੋਊਗਾ। 3 ਕਿੱਲੇ ਥਾਂ ਦੇ ਵੱਢੇ ਆ। ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ ਆ? ਤੇ ਅੱਜ ਆਪਾਂ ਚੱਲੇ ਆ ਨਵੀਂ ਤੇ ਝੋਟੀਏ ਬਸ਼ਾਲੋ ਤੇ ਅੱਜ ਚੱਲੇ ਆ ਆਪਾਂ ਪਹਿਲੇ ਦਿਨ ਵੱਢਣ ਤੇ ਬਾਬਾ ਕਿਰਪਾ ਕਰੇ। ਤੜਕੇ ਅਰਦਾਸ ਕਰਾਤੀ ਸੀਗੀ, ਸਾਰਾ ਕੁਝ ਹੋ ਗਿਆ ਸੀਗਾ ਤੇ ਅੱਜ ਚੱਲੇ ਆਪਾਂ ਵੱਢਣ ਤੇ ਗਾਹਾਂ ਥਾਂ ਬੜਾ ਭੀੜਾ ਗਾ ਤੇ ਐਂਡ ਤੱਕ ਵੀਡੀਓ ਦੇਖਦੇ ਰਹੋ ਤੇ ਤੁਹਾਨੂੰ ਦੱਸਾਂਗੇ ਵੀ BS4 engine ਕਿੱਦਾਂ ਦਾ, ਕੀ ਹਿਸਾਬ ਕਿਤਾਬ ਆ, ਕਿੱਦਾਂ ਚੱਲਦੀ ਆ। ਬਸ ਚਾਹ ਦਾ ਪਿਆਲਾ ਪੀ ਲਈਏ ਤੇ ਸੈਲਫ ਮਾਰ ਮਾਰ ਕੇ ਗਰਮ ਕਰ ਲਿਆ ਇੰਜਨ, ਦੁਬਾਰੇ ਮਾਰਦੇ ਆ ਤੇ ਚੱਲਦੇ ਆ ਤੇ ਰਾਹ 'ਚ ਵੀ ਤੁਹਾਨੂੰ ਧੁਰ ਤੱਕ ਬਲੌਗ ਦਿਖਾਉਂਦੇ ਰਹਾਂਗੇ। ਐਂਡ ਤੱਕ ਜਰੂਰ ਦੇਖਿਓ ਜੇ। ਨਵੀਂ ਚਲਾਉਣ ਲੱਗਿਆ ਰਾਣੀ ਸੁੰਦਰਾ। ਇੰਜਨ ਕਰ ਲਿਆ ਸਟਾਰਟ ਤੇ ਰੱਬ ਦਾ ਨਾਮ ਲੈ ਕੇ ਤੇ ਕੱਟ ਕਰ ਲਿਆ ਅੱਪ ਤੇ ਚੱਲੇ ਆ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਚੱਲ ਪਈ ਰਾਣੀ ਸੁੰਦਰਾ ਲੈ ਕੇ। ਐ ਨਹੀਂ ਟੇਢਾ ਕਰ ਦੇਣਾ, ਕੰਨੀ ਚੱਕ ਦੇਣਾ ਫੋਨ ਦੀ। ਨਾ ਗਾਹਾਂ ਰਾਹ ਬਹੁਤ ਭੀੜਾ ਵਾ, ਜਿੰਨਾ ਵੀ ਕਹੋਗੇ ਓਨਾ ਭੀੜਾ ਰਾਹ ਹੈਗਾ। ਹਾਂ, ਤੇ ਤੁਹਾਨੂੰ ਦਿਖਾਉਂਦੇ ਆ ਪੈਂਤਰਾ, ਪਟਾਕੇ ਪੈਣਗੇ ਗਾਹਾਂ। ਐ ਇੱਥੇ ਰੱਖ, ਓਏ, ਐ 25 11 ਪਾਸ ਵੜਦਾ ਉਹ ਕੱਟ ਦੇ। ਮੂਹਰੇ ਦਿਖਾ ਭਾਈ, ਜਿੱਤੇ ਪਊ ਹੁਣ ਤਾਂ। ਹਜੇ ਐਦੂੰ ਭੀੜੀ ਆਊ ਭਾਈ, ਮੂਹਰਲੇ ਪਾਸੇ ਤੁਹਾਨੂੰ ਦਿਖਾਵਾਂਗੇ। ਜਾਣ ਦੇ ਸੁਣੀ ਨਾ। ਡਾਣਾ ਮੋੜ ਪਰੇ, ਝੀਟਾਂ ਪੈਣਗੀਆਂ, ਡਾਣਾ ਮੋੜ। ਬੈਕ ਕਰ। ਗਲਤ ਲਾਈ ਪਈ ਹੈ, ਘਟਾਓ ਮੈਨ ਸਰ। ਮੂੰਗੀ ਬੀਜ ਕੇ ਇੱਧਰ ਦੇਖੋ ਕਣਕ ਵੱਢ ਕੇ ਤੇ ਉਹ ਬੀਜੀ ਵੀ ਕਣਕ ਵੱਢ।
ਕੇ ਮੂੰਗੀ ਬੀਜੀ ਪਈ ਆ। ਲਿਫਟ ਯਾਰ ਘੱਟ ਨਹੀਂ ਉੱਚੀ ਲੱਗਦੀ ਯਾਰ।
ਹਾਂ, ਹੋਰ ਚੱਕਦਾ।
ਹੋਰ ਇਹ ਕਿੰਨੀ ਚੱਕੂਗੀ ਭੈਣ ਦੀ, ਹੋ ਗਿਆ। ਫੁੱਲ ਤਾਂ ਰੱਖੀ ਪਈ ਆ।
ਨਾ ਨਾ, ਇਹਦਾ ਉਹ ਆਈ ਹੋਇਆ।
ਲੈ ਫੁੱਲ ਆ। ਘੱਟ ਲੱਗਦੀ ਆ। ਖਬਰ ਉਤਰ ਕੇ ਮੂਹਰਲੇ ਪਾਸੇ ਤੁਰਿਆ ਚੱਲ ਮੂਹਰੇ। ਪੂਰਾ ਪੂਰਾ ਨਾ ਕਹਿੰਦੇ ਜਮਾ।
ਆਉਣ ਦੇ, ਆਉਣ ਦੇ, ਆਉਣ ਦੇ।
ਇੱਥੋਂ ਗਿੱਲਾ ਤਾਂ ਨਾ।
ਗਿੱਲਾ
ਗਿੱਲਾ ਇੱਧਰ ਖਾਲ।
ਗਿੱਲਾ ਨਾ।
ਹਾਂ।
ਇੱਥੋਂ ਤਾਰ ਲਾਂਗੇ।
ਟੇਢੀ ਤਾਰ ਲਾਂਗੇ, ਟੇਢੀ।
ਰੋਡ ਤੋਂ ਲੈ ਖੁੱਲੀ ਬਣਾਈ ਆ, ਟਰੱਕ ਦੇ ਵਗ ਜਾ।
3 ਕਿੱਲੇ ਥਾਂ ਦੇ ਵੱਢੇ ਆ, ਸਹੀ 3 ਕਿੱਲੇ ਥਾਂ ਦੇ ਵੱਢੇ ਆ ਬਾਈ ਜੀ। ਤੇ ਆਹ ਦੇਖੋ, ਤੇ ਟਰਾਲੀ ਤਕਰੀਬਨ ਭਰ ਗਈ। ਨਖੇਰ ਨਖੂਰ ਦੇਖੋ ਰਾਣੀ ਸੁੰਦਰਾਂ ਦਾ ਆਪਣੀ ਦਾ। ਨਖੇਰ ਕਿਵੇਂ ਜੱਟਾ? ਬੱਲੇ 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 ਹੋ ਗਿਆ। ਉਹ ਤੇਰੇ ਕਿਉਂ ਖੁਸ਼ ਆ ਜੱਟਾ? ਹੁਣ ਤਾਂ ਖੁਸ਼ ਆ ਜਮਾਂ। ਬੱਲੇ ਬੱਲੇ ਹੋ ਗਈ ਜਮਾਂ। ਹਜੇ ਮਾੜੀ ਮੋਟੀ ਮੱਖੀ ਆਉਂਦੀ ਆ ਹਰਾ ਦਾਣਾ ਕਰਕੇ। ਮਣਕੂ ਸਮਾਣਾ। ਥੋੜਾ ਗਲਾ ਵਧਾ ਜਾ ਕੇ ਚੰਗਾ। 3 ਕਿੱਲੇ ਵੱਢੇ ਪੂਰੇ ਜਮਾਂ। ਆ ਆਪਣੀ ਖੜੀ ਐ, ਅਗਲੇ ਬਾਈ ਹਰੀ ਖੜੀ ਐ ਜੀ। ਸਹੀ 3 ਕਿੱਲੇ ਵੱਢੇ ਆ, ਟਰਾਲੀ 11 ਫੁੱਟੀ 6.5 ਆ, ਦੇਖ ਲਓ, ਫੁੱਲ ਭਰ ਗਈ ਜਮਾਂ। ਬਾਕੀ ਤੁਸੀਂ ਦੇਖ ਲਿਓ, ਝਾੜ ਜਿਹੜਾ ਵੀ ਨਿਕਲੂਗਾ ਤਕਰੀਬਨ 60 ਪਲੱਸ ਹੋਊਗਾ। 3 ਕਿੱਲੇ ਥਾਂ ਦੇ ਵੱਢੇ। ਜਵਾਨੋ, ਪਹੀ ਵੇਖੋ, ਪਹੀ ਕਿੱਡੀ ਕਾ। ਤਰਦੀ ਤੁਰੀ ਜਾਊ, ਤਰਦੀ। ਜਾਂਦੀ ਆ ਸ਼ੂਕ ਦੀ।